ਹਾਂਜੀ ਸਰ, ਜਿਹੜੀ ਇਹ ਰਾਤ ਨੂੰ ਸਪੈਸ਼ਲ ਮੁਹਿੰਮ ਚੱਲ ਰਹੀ ਹੈ, ਕਿਸ ਸੰਬੰਧ ਚੱਲ ਰਹੀ ਹੈ?
ਅੱਜ ਮਾਨਯੋਗ ਸੀਪੀ ਜਲੰਧਰ ਸਾਹਿਬ ਜੀ ਦੇ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਆ ਸਪੈਸ਼ਲ ਡਰਾਈਵ ਜਿਹੜੀ ਹੈਗੀ ਆ ਪੂਰੇ ਜਲੰਧਰ ਸ਼ਹਿਰ ਦੇ ਅ, ਵਿੱਚ ਹੈ ਚੱਲੀ ਜਾ ਰਹੀ ਹੈ, ਜਿੱਥੇ ਕਿ ਸਾਰੇ ਹਲਕਾ ਜੀਓਸ, ਹਲਕਾ ਅ, ਜਿਹੜੇ ਹੈਗੇ ਐਸਐਚਓਸ, ਇੰਚਾਰਜ ਚੌਕੀ along with P C R and traffic ਟੀਮਾਂ, ਇਹਨਾਂ ਨੇ ਸਪੈਸ਼ਲ ਜਿਹੜੀ ਹੈਗੀ ਨਾਕੇਬੰਦੀ ਔਰ ਚੈਕਿੰਗ ਜਿਹੜੀ ਅ, ਹੈ ਆ ਕੀਤੀ ਹੈਗੀ ਆ। ਜਿਹੜੀ ਡਰਾਈਵ ਹੈ ਲੇਟ ਨਾਈਟ ਤੱਕ ਜਿਹੜੀ ਜਾਰੀ ਰਹਿਣਗੀ। ਜਿਹੜੇ ਵੀ ਇਹਦਾ ਜਿਹੜਾ ਮੇਨ ਪਰਪਸ ਹੈਗਾ, ਉਹ ਪ੍ਰੋਪਰ ਟ੍ਰੈਫਿਕ ਜਿਹੜੀ ਵਿਵਸਥਾ ਨੂੰ ਇੰਪਲੀਮੈਂਟ ਕਰਨ ਔਰ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਔਰ ਅ, ਦੇ ਵਿੱਚ ਅ, ਜਿਹੜਾ ਹੈਗਾ ਅ, ਇਹਦਾ ਪਰਪਸ ਹੈਗਾ।
ਸਰ, ਕੋਈ ਕਾਰਵਾਈ ਵੀ ਕੀਤੀ ਗਈ ਹੈ ਜੇ ਵ-
ਦੇਖੋ, ਅ- ਇਹਦੇ ਅ, ਇਸ ਜਿਹੜੀ ਕੰਪੇਨ ਦੇ ਅੰਤਰਗਤ ਸਾਡੇ ਏਸੀਪੀ ਟ੍ਰੈਫਿਕ ਸਾਹਿਬ ਵੱਲੋਂ, ਇਹਨਾਂ ਦੀ ਟੀਮ ਵੱਲੋਂ ਵੱਖ-ਵੱਖ ਅ, ਜਿਹੜੇ ਹੈਗੇ ਐਕਸ਼ਨ ਲਿੱਤੇ ਗਏ ਹੈਗੇ, ਜਿਹੜੇ 'ਚ ਵਹੀਕਲ ਵੀ ਇੰਪਾਊਂਡ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿਹੜੀ ਬੁਲੇਟਸ ਦੇ ਖਿਲਾਫ ਐਕਸ਼ਨ ਹੈਗਾ, ਉਹ ਡਰਿੰਕ ਐਂਡ ਡਰਾਈਵ ਦੇ ਖਿਲਾਫ ਜਿਹੜਾ ਐਕਸ਼ਨ ਹੈਗਾ, ਉਹ ਵੀ ਲਿਆ ਗਿਆ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜੇ ਨਾਕੇ ਲੱਗੇ ਨੇ?
ਦੇਖੋ, ਅ, ਨਾਕੇ ਪੂਰੇ ਸ਼ਹਿਰ 'ਚ ਜਿਹੜੇ ਲੱਗੇ ਹੈਗੇ ਐਂਡ ਤੁਸੀਂ ਦੇਖ ਸਕਦੇ ਹੋ ਕਿ ਮਾਡਲ ਟਾਊਨ ਦੇ ਵਿੱਚ ਮੈਂ ਖੁਦ ਨਾਲੇ ਏਸੀਪੀ ਟ੍ਰੈਫਿਕ ਸਾਹਿਬ ਇਹ ਮੌਜੂਦ ਹੈਗੇ।
ਜੀ।
ਇਸ ਤੋਂ ਇਲਾਵਾ ਪੀਪੀਆਰ ਮੋਲ, ਅਰਬਨ ਅਸਟੇਟ ਫੇਜ਼ ਦੋ, ਬੀਐਮਸੀ ਚੌਕ, ਹਰ ਜਗ੍ਹਾ ਜਿਹੜਾ ਹੈਗਾ, ਜਿਹੜੇ ਜਿਹੜੇ ਸ਼ਹਿਰ ਦੇ ਮੇਨ ਚੌਕ ਚੌਕ ਹੈਗੇ, ਸਟ੍ਰੈਟੇਜਿਕ ਏਰੀਆਜ਼ ਹੈਗੇ, ਉੱਥੇ ਅਸੀਂ ਨਾਕੇ ਜਿਹੜੇ ਹੈਗੇ ਲਾਏ ਹੋਏ।
ਤੇ ਜਿੱਦਾਂ ਸਰ ਕੋਈ ਸ਼ਰਾਰਤੀ ਅਨਸਰ ਆ ਜਿਹੜੇ ਫੜੇ ਜਾਣਗੇ, ਉਹਨਾਂ ਤੇ ਕੋਈ
ਦੇਖੋ ਜੀ, ਅ, ਇਹਦੇ 'ਚ ਅਸੀਂ ਅ, ਜਲੰਧਰ ਪੁਲਿਸ ਇਸ ਸੰਬੰਧ ਵਿੱਚ ਪਹਿਲਾਂ ਵੀ ਇਸ ਸੰਬੰਧ 'ਚ ਐਕਸ਼ਨ ਕੀਤੀ ਕਰਦੀ ਆਈ ਹੈਗੀ ਔਰ ਅਸੀਂ ਅੱਗੇ ਵੀ ਅਸੀਂ ਇਸ ਸੰਬੰਧ ਦੇ ਵਿੱਚ ਬੜੇ ਕਲੀਅਰ ਹੈਗੇ ਕਿ ਜਿਹੜਾ ਵੀ ਐਂਟੀ ਸੋਸ਼ਲ ਐਲੀਮੈਂਟ ਹੈ, ਜਿਹੜਾ ਵੀ ਕ੍ਰਿਮੀਨਲ ਐਕਟੀਵਿਟੀਜ਼ 'ਚ ਇਨਵੋਲਵ ਹੈਗਾ, ਅਗਰ ਉਹ ਇਸ ਸੰਬੰਧ ਦੇ ਵਿੱਚ ਕੋਈ ਕਾਰਵਾਈ ਕਰਦਾ ਹੈਗਾ ਤਾਂ ਅਗਰ ਉਹ ਫੜਿਆ ਜਾਂਦਾ ਹੈ ਤਾਂ ਉਹਦੇ 'ਚ ਸਖਤ ਲੀਗਲ ਕਾਰਵਾਈ ਹੈ ਉਹ ਅਮਲ ਵਿੱਚ ਲਿਆਈ ਜਾਂਦੀ ਹੈ।
ਤੇ ਜਿੱਦਾਂ ਕਿ ਕੋਈ ਡਰਿੰਕ ਐਂਡ ਡਰਾਈਵ
ਦੇਖੋ, ਡਰਿੰਕ ਐਂਡ ਡਰਾਈਵ ਲਈ ਡਰਿੰਕ ਐਂਡ ਡਰਾਈਵ ਲਈ ਆਲਰੇਡੀ ਅਸੀਂ ਸਾਡੇ ਵੱਲੋਂ ਚਲਾਨ
ਸਰ, ਆਮ ਪਬਲਿਕ ਨੂੰ ਕੀ ਅਪੀਲ ਹੈ ਸਰ?
ਦੇਖੋ ਜੀ, ਆਮ ਪਬਲਿਕ ਨੂੰ ਅਪੀਲ ਹੈ ਕਿ ਜਿਹੜੇ ਵੀ ਅ, ਅ, ਉਹ ਟ੍ਰੈਫਿਕ ਦੇ ਜਿਹੜੇ ਰੂਲਸ ਹੈ, ਉਹਨਾਂ ਨੂੰ ਅ, ਜਿਹੜੇ ਪਾਲਣ ਅ, ਜਿਹੜੇ ਕਰਨ। ਇਸ ਤੋਂ ਇਲਾਵਾ ਜਿਹੜੇ ਵਹੀਕਲ ਮੋਡੀਫਿਕੇਸ਼ਨ ਹੈਗੇ, ਉਹਨਾਂ ਤੋਂ ਜਿਹੜੀ ਹੈ ਬਚਣ ਔਰ ਅਗਰ ਪੁਲਿਸ ਨਾਲ ਕੋਈ ਵੀ ਅ, ਅ, ਸਹਾਇਤਾ ਦੀ ਜਿਹੜੀ ਲੋੜ ਹੈਗੀ ਤਾਂ ਉਹ ਇੱਕ ਸੌ ਬਾਰਾਂ ਤੇ ਪੁਲਿਸ ਕੰਟੈਕਟ ਕਰ ਸਕਦੇ ਹੈਗੇ। ਅਸੀਂ ਆਲਵੇਜ਼ ਜਿਹੜੇ ਹੈਗੇ ਪਬਲਿਕ ਦੇ ਨਾਲ ਅ, ਜਿਹੜੇ ਹੈਗੇ ਖੜੇ ਹੈਗੇ ਐਂਡ ਸਾਡੀ ਜਿਹੜੀ ਪੁਲਿਸ ਹੈ ਉਹ ਹਰ ਸਮੇਂ ਜਿਹੜੀ ਹੈਗੀ ਮੁਸਤੈਦ ਹੈਗੀ।